ਭਾਰੀ ਅਫਸੋਸ ਹੈ। ਇਹ ਤਾਂ ਸਵੇਰੇ ਜਦ ਮੈਂ, ਬਲਕਿ ਮੈਂ ਰਾਤ ਪੌਣੇ ਦਸ ਫੋਨ ਕੀਤਾ, ਮੇਰਾ ਫੋਨ ਅਟੈਂਡ ਨਹੀਂ ਹੋਇਆ ਕਿ ਮੈਂ ਕਹਾਂ ਵੀ ਸਵੇਰੇ ਮੇਲੇ 'ਤੇ ਟਾਈਮ ਨਾਲ ਪਹੁੰਚ ਜੀ ਤੂੰ, ਉਦਘਾਟਨ ਕਰਨਾ। ਇਹ ਕੀ ਪਤਾ ਸੀ। ਅੱਜ ਸਵੇਰੇ ਜਦ ਉੱਠ ਕੇ ਮੈਂ ਸਮਝਦਾ ਵੀ ਸ਼ਾਇਦ ਮੇਰੀ ਖਬਰ ਪੜ੍ਹਨ ਦੇ ਵਿੱਚ ਕੋਈ ਫਰਕ ਆ, ਤੇ ਪਰ ਜਦ ਦੇਖਿਆ ਤੇ ਗੋਗੀ ਦਾ ਜਾਣਾ, ਜਿਹੜਾ ਬੰਦਾ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ, ਜਿਹਨੇ ਹਮੇਸ਼ਾ ਖੁਸ਼ੀਆਂ ਵੰਡੀਆਂ, ਪਿਆਰ ਵੰਡਿਆ, ਚਿਹਰੇ 'ਤੇ ਮੁਸਕਰਾਹਟ ਦੇਖੀ, ਅਤੇ ਉੱਥੇ ਐਸੀ ਕੋਈ ਘਟਨਾ ਵਾਪਰੇ ਤਾਂ ਵਾਕਈ ਸਾਰਾ ਮੈਂ ਸਮਝਦਾ ਲੁਧਿਆਣਾ ਨਹੀਂ ਪੰਜਾਬ, ਕਿਉਂਕਿ ਜਿਹੜਾ ਬੰਦਾ ਵੀ ਗੋਗੀ ਨੂੰ ਇੱਕ ਵਾਰ ਮਿਲਿਆ ਉਹ ਉਹਨੂੰ ਭੁੱਲ ਨਹੀਂ ਸਕਦਾ, ਕਿਉਂਕਿ ਉਹਦੀ ਗੱਲ ਦੇ ਵਿੱਚ ਇੱਕ ਵੱਖਰੀ ਕਿਸਮ ਦੀ ਇੱਕ ਖਿੱਚ ਸੀ, ਇੱਕ ਕਸ਼ਿਸ਼ ਸੀ ਅਤੇ ਇੱਕ ਪਿਆਰ ਸੀ। ਉਹ ਉਹ ਬੰਦਾ ਉਹ ਉਹਦੇ ਉਹਦੇ ਨਾਲ ਬਹੁਤ ਪੁਰਾਣੇ, ਬਹੁਤ ਪੁਰਾਣੇ।
ਤੁਹਾਡੇ ਬਹੁਤ ਪੁਰਾਣੇ ਸਾਥੀ ਰਹੇ ਨੇ ਨਾਲ ਰਹਿਣ। ਤੁਹਾਡੇ ਜਦੋਂ ਤੁਸੀਂ ਇਨਵੀਟੇਸ਼ਨ ਦੇਂਗੇ, ਉਹ ਕੀ ਕਿਹਾ ਸੀ ਤੁਹਾਨੂੰ ਉਹਨਾਂ ਨੇ ਕੀ?
ਨਹੀਂ, ਮੈਂ ਮੁੰਡੇ ਸਾਡੇ ਇਨਵੀਟੇਸ਼ਨ ਦੇ ਕੇ ਗਏ ਆ। ਮੈਂ ਰਾਤ ਮੈਂ ਤਾਂ ਉਹਨੂੰ ਯਾਦ ਕਰਾਉਣ ਲਈ ਵੀ ਤੂੰ ਸਵੇਰੇ ਟਾਈਮ ਨਾਲ ਆਉਣਾ ਆ। ਮੇਰੇ ਤੁਹਾਨੂੰ ਮੈਂ ਕਾਲ ਦਿਖਾਉਣਾ ਇੱਥੇ
ਗੱਲਬਾਤ ਜ਼ਰੂਰ ਕਰਨੇ ਕਿ ਆਖਿਰਕਾਰ ਕੀ ਮਾਮਲਾ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਉਸ ਜਗ੍ਹਾ ਦੀਆਂ ਜਿੱਥੇ ਲੋਕ ਜਿਹੜੇ ਪਹੁੰਚਣਾ ਸਟਾਰਟ ਹੋ ਚੁੱਕੇ ਨੇ।
ਉਹਦਾ ਹੋਏਗਾ ਜਿੱਥੇ ਆ ਕਾਲਾਂ ਦੇ ਵਿੱਚ ਹੈ ਕਿ ਉਹਨੂੰ ਮੈਂ ਰਾਤ
ਤਾਂ ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ
ਇੱਕ ਮਿੰਟ ਤੁਹਾਨੂੰ ਮੈਂ ਸੌਰੀ ਉਹਦੀ ਮੈਂ ਕਿਉਂਕਿ ਗੋਗੀ
ਤਾਂ ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ, ਜਿੱਥੇ ਲੋਕ ਘਰ ਦੇ ਬਾਹਰ ਪਹੁੰਚ ਰਹੇ ਨੇ, ਦੁੱਖ ਵੰਡਾਉਣ ਦੇ ਲਈ ਪਹੁੰਚ ਰਹੇ ਨੇ, ਜੋ ਪੁਰਾਣੀਆਂ ਉਹਨਾਂ ਦੀਆਂ ਯਾਦਾਂ ਹੈ ਉਹ ਵੀ ਉਹ ਯਾਦ ਕਰ ਰਹੇ ਨੇ ਕਿ ਜਸਟਿਸ ਗੋਗੀ ਦੇ ਨਾਲ ਜਿਸ ਤਰ੍ਹਾਂ ਮਿਲੇ ਸੀ, ਕਿਹੜੀਆਂ ਕਿਹੜੀਆਂ ਯਾਦਾਂ ਹੈ ਜੋ ਪੁਰਾਣੇ ਟਾਈਮ ਦੀਆਂ।
ਹੂੰ ਹੂੰ
ਜੀ ਤਾਂ ਬਿਲਕੁਲ ਜੋ ਸੂਤਰਾਂ ਦੇ ਮੁਤਾਬਿਕ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਦੋ ਕੁ ਵਜੇ ਜਸਟਿਸ ਗੋਗੀ ਦਾ ਅੱਜ ਸੰਸਕਾਰ ਜਿਹੜਾ ਉਹ ਫਿਲਹਾਲ ਡੀਐਮਸੀ ਹਸਪੀਟਲ।
ਹਾਂ ਆਹ ਦੇਖੋ ਗੋਗੀ ਚੇਅਰਮੈਨ।
ਜਿਹੜੀ ਸਾਂਝੀ ਯਾਦ ਜਿਹੜੀ ਹੈ ਕਰਨ ਲੱਗੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਕਿ ਕੇ ਕੇ ਬਾਵਾ ਸਾਡੇ ਨਾਲ ਮੌਜੂਦ ਨੇ।
ਇਹ ਮੈਂ ਹਾਂ ਮੈਂ ਰਾਤ ਕਾਲ ਕੀਤੀ ਵੀ ਤੂੰ ਸਵੇਰੇ ਟਾਈਮ ਨਾਲ ਪਹੁੰਚ ਜਾਣਾ, ਉਦਘਾਟਨ ਕਰਨਾ ਤੇ, ਕਿਉਂਕਿ ਜਿਹੜੇ ਮੇਲੇ ਨੇ ਇਹ ਇਹੀ ਮੇਲਾ ਕਿ ਅਸੀਂ ਸਾਰੇ ਮਿਲ ਕੇ ਲਾਉਂਦੇ ਹਾਂ ਸਾਰੇ।
ਜੀ
ਉਹਨੇ ਇਹ ਕਹਿਣਾ ਬਾਬਾ ਜੀ ਕੋਈ ਮੇਰੇ ਲਈ ਇੱਕ ਸੇਵਾ ਦੱਸੋ, ਉਹਦਾ ਆਮ ਹੁੰਦਾ ਸੀ ਮੇਰਾ, ਅਸੀਂ ਕਹਿਣਾ ਨਾ ਮੇਲਾ ਤਾਂ ਬਸ ਤੇਰਾ ਆਉਣਾ ਹੀ ਤੇਰੀ ਸੇਵਾ। ਅਤੇ
ਤੇ ਤੁਸੀਂ ਜਦੋਂ ਫੋਨ ਕੀਤਾ ਰਾਤ, ਕਿਸ ਤਰ੍ਹਾਂ ਲੱਗਦਾ ਸੀ? ਮੇਲੇ ਦਾ ਉਦਘਾਟਨ ਸੀਗਾ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਨਹੀਂ ਫੋਨ ਮੇਰਾ ਅਟੈਂਡ ਨਹੀਂ ਹੋਇਆ, ਫੋਨ ਹੀ ਨਹੀਂ ਅਟੈਂਡ ਹੋਇਆ।
ਹਾਂ, ਕੀ ਕਿ ਅੱਜ ਉਹਨਾਂ ਨੇ ਮੇਲੇ ਅੱਜ ਮੇਲੇ ਦੇ ਵਿੱਚ ਆਉਣਾ ਸੀ ਤੁਹਾਡੇ ਦੇ?
ਆ ਮੈਂ ਮੇਰੀ ਕਾਲ ਕੀਤੀ ਹੋਈ ਆ। ਹਾਂ ਹਾਂ, ਮੇਲੇ 'ਚ ਮੈਂ ਉਹਨੂੰ ਕਿਹਾ ਵੀ ਉਦਘਾਟਨ ਤੇਰੇ ਤੋਂ ਕਰਾਉਣਾ। ਮੈਂ ਉਹਨੂੰ ਹੱਸਦੇ ਹੁੰਦੇ ਸੀ ਵੀ ਤੇਰੇ ਹਲਕੇ ਜਾਵੇ ਮੇਲਾ, ਉਦਘਾਟਨ ਕਰਨਾ ਤੇਰਾ ਫਰਜ਼ ਆ। ਉਹ ਫਿਰ ਹੱਸਣਾ, ਉਹਨੇ ਕਹਿਣਾ ਤੁਸੀਂ ਮੈਨੂੰ ਇੰਨਾ ਮਾਣ ਦਿੰਦੇ ਹੋ। ਮਤਲਬ ਮੇਰੇ ਮੈਂ ਸਮਝਦਾ ਘੱਟੋ ਘੱਟ ਤੀਹ ਸਾਲ ਪੈਂਤੀ ਸਾਲ ਇੱਥੇ ਜਦੋਂ ਡਰਾਈਵਿੰਗ ਸਿਖਾਉਂਦੇ, ਦੂਸਰਾ ਕਰਦੇ, ਇੱਥੋਂ ਤੱਕ ਕਿ ਕਾਉਂਸਲਰ ਦੀ ਟਿਕਟ ਮੇਰੇ ਘਰੋਂ ਦੋ ਹਜ਼ਾਰ ਤਿੰਨ ਦੇ ਵਿੱਚ ਦਿੱਤੀ ਤੇ ਉਦੋਂ ਇਹਨਾਂ ਨੂੰ ਵੀ ਆਸ਼ੂ ਤਲਵਾੜ ਸਾਰੇ ਸੀ ਤੇ ਉਹ ਉਸ ਟਾਈਮ ਇਹ ਕੌਂਸਲਰ ਬਣੇ।
ਕਿੰਨੇ ਪੁਰਾਣੇ ਸਾਥੀ ਨੇ ਬਾਬਾ ਜੀ ਤੁਹਾਡੇ ਉਹ?
ਤੇ ਮੇਰਾ ਕਹਿਣ ਤੋਂ ਭਾਵ ਬੜਾ ਪੁਰਾਣਾ ਰਿਸ਼ਤਾ, ਬੜਾ ਪੁਰਾਣਾ ਰਿਸ਼ਤਾ ਤੇ ਹਮੇਸ਼ਾ ਪਿਆਰ, ਸਤਿਕਾਰ ਤੇ ਚੜ੍ਹਦੀ ਕਲਾ 'ਚ ਰਹਿਣ ਵਾਲਾ ਬੰਦਾ। ਕਦੇ ਉਹਦੇ ਚਿਹਰੇ ਤੇ ਮਾਯੂਸੀ ਨਹੀਂ ਦੇਖੀ, ਕਦੇ ਖਾਮੋਸ਼ੀ ਨਹੀਂ ਦੇਖੀ, ਕਦੇ ਕਿਸੇ ਕਿਸਮ ਦੀ ਉਦਾਸੀ ਨਹੀਂ ਦੇਖੀ।
ਅਚਾਨਕ ਇਹ ਇਨਸੀਡੈਂਟ ਤੋਂ ਬਾਅਦ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਜਦੋਂ?
ਬੜਾ ਮੈਂ ਕਹਿੰਦਾ ਵੀ ਇੱਕ ਐਡਾ ਸ਼ੌਕ ਲੱਗਿਆ, ਇਕੱਲਾ ਮੈਨੂੰ ਨਹੀਂ, ਮੈਂ ਦੇਖਣਾ ਆ ਮੈਨੂੰ ਅਮਰੀਕਾ ਤੋਂ ਸਵੇਰੇ ਸਵੇਰੇ ਫੋਨ, ਕੈਨੇਡਾ ਤੋਂ ਫੋਨ। ਇਸ ਬੰਦੇ ਨੇ ਇੱਕ ਇੱਕ ਐਡੀ ਵੱਡੀ ਪਹਿਚਾਣ ਸੀ ਐਡੀ।
ਇੱਕ ਬਾਬਾ ਸਾਹਿਬ, ਕੁਝ ਤੁਹਾਡੀਆਂ ਪੁਰਾਣੀਆਂ ਯਾਦਾਂ ਜੋ ਅੱਜ ਯਾਦ ਆ ਰਹੀਆਂ ਹੋਣਗੀਆਂ ਗੁਰਪ੍ਰੀਤ ਸਿੰਘ ਗੋਗੀ ਨੂੰ ਲੈ ਕੇ।
ਯਾਦਾਂ ਤਾਂ ਉਹ ਹਮੇਸ਼ਾ ਹਾਸੇ ਠੱਠੇ 'ਚ ਗੱਲ ਕਰਦਾ, ਹਮੇਸ਼ਾ ਖੁਸ਼ੀ 'ਚ ਗੱਲ ਕਰਦਾ, ਹਮੇਸ਼ਾ ਕੋਈ ਮਜ਼ਾਕੀਆ ਲਹਿਜੇ 'ਚ ਗੱਲ ਕਰਦਾ ਤੇ ਉਹਦੀਆਂ ਗੱਲਾਂ ਤਾਂ ਮੈਂ ਸਮਝਦਾ ਭੁਲਾਈਆਂ ਨਹੀਂ ਜਾ ਸਕਦੀਆਂ, ਕਿਉਂਕਿ ਜਿਸ ਇਨਸਾਨ ਦੇ ਅੰਦਰ ਸਮਾਜ ਨੂੰ, ਦੂਜੇ ਲੋਕਾਂ ਨੂੰ ਖੁਸ਼ੀਆਂ ਵੰਡਣ ਦੀ ਗੱਲ ਹੋਵੇ ਤੇ ਜਦ ਉਹ ਲੋਕ ਜਾਂਦੇ ਨੇ ਤਾਂ।
ਕੱਲ੍ਹ ਸ਼ਾਮ ਤੁਹਾਡੀ ਕਿੰਨੇ ਕੁ ਵਜੇ ਉਹਨਾਂ ਨਾਲ ਗੱਲ ਹੋਈ ਸੀ?
ਇਹ ਤਕਰੀਬਨ ਰਾਤ ਦੀ ਗੱਲ ਆ, ਪੌਣੇ ਕੁ ਦਸ ਵਜੇ ਦੀ। ਹੁਣ ਗੱਲ ਨਹੀਂ ਹੋਈ, ਮੈਂ ਤੁਹਾਨੂੰ ਦੱਸ ਰਿਹਾ, ਮੈਂ ਤੁਹਾਨੂੰ ਡਾਇਲ ਕੀਤਾ, ਦਿਖਾ ਵੀ ਮੈਂ ਡਾਇਲ ਕੀਤਾ, ਉਹ ਅਟੈਂਡ ਨਹੀਂ ਹੋਇਆ, ਫੋਨ ਨਹੀਂ ਉਹਦੇ ਵੱਲੋਂ ਅਟੈਂਡ ਹੋਇਆ। ਮੈਂ ਤਕਰੀਬਨ ਪੌਣੇ ਦਸ ਵਜੇ ਕਾਲ।